ਇਹਨਾਂ ਤਮਾਮ ਮੁੱਦਿਆਂ ਤੇ ਬੋਲਣਾ ਸੀ ਅਸੀਂ ਕੱਲ, ਲੇਕਿਨ ਸਰਕਾਰ ਦਾ ਰਵੱਈਆ ਜਿਸ ਪ੍ਰਕਾਰ ਸੀਗਾ, ਬੜਾ ਤਾਨਾਸ਼ਾਹੀ ਸੀਗਾ। ਪਹਿਲਾਂ ਇਹ ਕਹਿੰਦੇ ਵੀ ਇਹ ਬੋਲਦੇ ਨਹੀਂ, ਜਦੋਂ ਅਸੀਂ ਬੋਲਦੇ ਆ ਤੁਸੀਂ ਬਾਹਰ ਕੱਢ ਦਿੰਦੇ ਹੋ ਸਾਨੂੰ ਲੋਕਾਂ ਨੂੰ ਚੱਕ ਕੇ।
Raja Warring ਨੇ ਮਾਨ ਸਰਕਾਰ ਤੇ ਭਖਦੇ ਮੁੱਦਿਆਂ ਤੋਂ ਭੱਜਣ ਦਾ ਇਲਜ਼ਾਮ ਲਾਇਆ ਹੈ। ਕਿਹਾ ਕਿ ਉਹ ਕਿਸਾਨੀ, ਡਰੱਗ ਅਤੇ ਕਾਨੂੰਨ ਵਿਵਸਥਾ ਸਣੇ ਕਈ ਮੁੱਦਿਆਂ ਤੇ ਗੱਲ ਕਰਨਾ ਚਾਹੁੰਦੇ ਸਨ, ਪਰ ਉਹਨਾਂ ਨੂੰ ਬੋਲਣ ਨਹੀਂ ਦਿੱਤਾ ਗਿਆ।
ਜਿਸ ਪ੍ਰਕਾਰ ਬਜਟ ਤੇ ਬਹਿਸ ਹੋਣੀ ਚਾਹੀਦੀ ਸੀ, ਬਜਟ ਤੇ ਬਹਿਸ ਹੈ ਜਿਹੜੀ, ਉਹ ਕਮ ਸੇ ਕਮ ਇੱਕ ਦਿਨ ਬਜਟ ਨੂੰ ਤਿਆਰੀ ਕਰਨ ਵਾਸਤੇ ਦੇਣਾ ਚਾਹੀਦਾ ਸੀ, ਜਿਵੇਂ ਪਹਿਲਾਂ ਹੁੰਦਾ ਹੈ। ਲੇਕਿਨ ਬਹਿਸ ਰੱਖੀ ਗਈ ਕੇਵਲ 3 ਘੰਟੇ। ਕੀ ਤੁਸੀਂ ਇਹ ਸਮਝਦੇ ਹੋ ਵੀ 3 ਘੰਟਿਆਂ ਦੇ ਸਮੇਂ ਦਰਮਿਆਨ ਤੁਸੀਂ Punjab ਦੇ ਬਜਟ ਤੇ ਕੋਈ ਪੁਖਤਾ ਫੈਸਲਾ ਲੈ ਸਕਦੇ ਹੋ? ਉਹ ਜਾਣਬੁੱਝ ਕੇ ਹੋਇਆ, ਐਵੇਂ ਗਵਰਨਰ ਐਡਰੈਸ ਹੋਇਆ, ਇੱਕ ਦਿਨ ਗਵਰਨਰ ਐਡਰੈਸ ਤੇ ਬਹਿਸ। ਜਦੋਂ ਤੁਸੀਂ 15 ਦਿਨ ਦਾ ਬਜਟ ਸੈਸ਼ਨ ਰੱਖਿਆ ਹੈ, ਕੋਈ ਹੋਰ ਮਹੱਤਵਪੂਰਨ ਤੁਹਾਡੇ ਕੋਲ ਕਾਰਜ ਨਹੀਂ ਹੈ। ਅੱਜ ਧਿਆਨ ਦਿਵਾਊ ਮਤੇ ਹੈ। ਕੀ ਇਹ ਹੋਣਾ ਨਹੀਂ ਚਾਹੀਦਾ ਸੀ ਕਿ 3 ਮਿੰਟ ਮੈਨੂੰ ਤੁਸੀਂ ਸਮਾਂ ਦਿੱਤਾ ਗਿਆ ਕਿ ਅਸੀਂ ਬਜਟ ਤੇ ਵਧੇਰੇ ਗੱਲ ਕਰੀਏ, ਤੁਸੀਂ ਲਾਅ ਐਂਡ ਆਰਡਰ ਤੇ ਗੱਲ ਕਰੀਏ, ਅਸੀਂ ਮਾਈਨਿੰਗ ਤੇ ਗੱਲ ਕਰੀਏ, ਅਸੀਂ ਡਰੱਗਸ ਦੇ ਮੁੱਦਿਆਂ ਤੇ ਗੱਲ ਕਰੀਏ, ਉਹ ਜਿਹੜੇ ਭਖਦੇ ਮੁੱਦੇ ਨੇ Punjab, ਕਿਸਾਨੀ ਤੇ ਗੱਲ ਕਰੀਏ, ਕਿਸਾਨੀ ਦਾ ਬਜਟ ਘਟਾ ਦਿੱਤਾ ਗਿਆ, ਵਾਟਰ ਲੈਵਲ ਥੱਲੇ ਜਾ ਰਿਹਾ ਹੈ, ਡਿਵਰਸਿਫਿਕੇਸ਼ਨ ਦੀ ਤੁਸੀਂ ਗੱਲ ਕਰਦੇ ਹੋ, 500 ਕਰੋੜ ਰੁਪਈਆ ਉਹਦਾ ਬਜਟ ਘਟਾ ਦਿੱਤਾ ਗਿਆ। ਉਹਨਾਂ ਤਮਾਮ ਮੁੱਦਿਆਂ ਤੇ ਬੋਲਣਾ ਸੀ ਅਸੀਂ ਕੱਲ ਔਰ ਚਰਚਾ ਕਰਨੀ ਸੀ, ਲੇਕਿਨ ਸਰਕਾਰ ਦਾ ਰਵੱਈਆ, ਖਾਸ ਕਰਕੇ ਸਪੀਕਰ ਸਾਹਿਬ ਦਾ ਰਵੱਈਆ ਜਿਸ ਪ੍ਰਕਾਰ ਸੀਗਾ, ਬੜਾ ਤਾਨਾਸ਼ਾਹੀ ਸੀਗਾ। ਔਰ Punjab ਦੇ ਲੋਕਾਂ ਨੇ ਵੇਖਿਆ, ਕਿਉਂਕਿ ਇਸ ਤੋਂ ਪਹਿਲਾਂ ਇਹ ਕਹਿੰਦੇ ਵੀ ਇਹ ਬੋਲਦੇ ਨਹੀਂ, ਜਦੋਂ ਅਸੀਂ ਬੋਲਦੇ ਆ ਤੁਸੀਂ ਬਾਹਰ ਕੱਢ ਦਿੰਦੇ ਹੋ ਸਾਨੂੰ ਲੋਕਾਂ ਨੂੰ ਚੱਕ ਕੇ। ਹਾਲਾਂਕਿ ਮੈਂ ਆਪ ਗਿਆ ਸਪੀਕਰ ਸਾਹਿਬ ਕੋਲੇ ਵੀ ਸਪੀਕਰ ਸਾਹਿਬ ਸਾਨੂੰ ਸਮਾਂ, ਉਹਨਾਂ ਨੇ ਕਿਹਾ ਖੁੱਲਾ ਸਮਾਂ ਦੇਵਾਂਗੇ। ਸੋ ਮੈਂ ਸਮਝਦਾ ਕਿ ਸਰਕਾਰ ਜਿਹੜੀ ਹੈ ਹਜੇ ਵੀ ਹਾਸੋਹੀਨ ਤੇ ਉਹੀ ਹਨੀਮੂਨ ਚ ਤੁਰੀ ਫਿਰਦੀ ਹੈ। Punjab ਦਿਨ ਬ ਦਿਨ ਥੱਲੇ ਜਾ ਰਿਹਾ ਹੈ। ਤੁਸੀਂ 3 ਲੱਖ ਕਰੋੜ ਤੋਂ ਕਰਜ਼ਾ ਠਪਾਤਾ, 92,000 ਕਰੋੜ ਰੁਪਇਆ 3 ਸਾਲਾਂ ਤਜਵੀਜ਼ ਰੱਖਤੀ, ਪਰ ਕੈਪੀਟਲ ਐਕਸਪੈਂਡੀਚਰ ਜਿਹੜਾ ਹੈ ਤੁਹਾਡਾ ਜਮਾ ਖਤਮ ਹੈ। ਤੁਸੀਂ ਇਸ ਵਾਰੀ 7000 ਕਰੋੜ ਰੁਪਇਆ ਕੈਪੀਟਲ ਐਕਸਪੈਂਡੀਚਰ ਵਾਸਤੇ ਰੱਖਿਆ ਹੈ। ਜੇ ਕੈਪੀਟਲ ਐਕਸਪੈਂਡੀਚਰ ਹੈ ਨਹੀਂ ਤਾਂ ਬਜਟ ਤੁਸੀਂ 2,04,000 ਕਰੋੜ ਦਾ ਕਾਹਦਾ ਕਰਤਾ? ਸੋ ਇਹ ਕਰਜ਼ਿਆਂ ਭਰਿਆ ਬਜਟ ਤੇ ਜਿਹੜਾ ਸਦਨ ਹੈ, ਮੈਂ ਸਮਝਦਾ ਕਿ ਇਹਦੇ ਨਾਲ ਇਹਦਾ ਅਧਿਕਾਰਾਂ ਦੀ ਦੁਰਵਰਤੋਂ ਕੀਤੀ ਜਾ ਰਹੀ ਹੈ ਸਰਕਾਰ ਦੁਆਰਾ।